ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਅਫਸੋਸ ਦੀ ਗੱਲ ਹੈ ਜੀ। ਇੱਕ ਪਰਿਵਾਰ ਵਾਸਤੇ ਨਹੀਂ ਵੱਡਾ ਦੁੱਖ, ਸਾਰੇ ਹਲਕੇ ਵਾਸਤੇ, ਸਾਰੇ ਪਿੰਡ ਵਾਸੀ ਵਾਸਤੇ ਬਹੁਤ ਇੱਕ ਦੁਖਦਾਈ ਘਟਨਾ ਗੀ ਜੋ ਖਨੌਰੀ ਬਾਰਡਰ ਤੇ ਇੰਨੀ ਛੋਟੀ ਉਮਰ 'ਚ ਉਹਨੇ ਸ਼ਹੀਦੀ ਪਾਈ ਹੈ। ਔਰ ਸਾਡੇ ਜੋ ਪੰਜਾਬ ਦੇ ਯੂਥ ਹੈ, ਨੌਜਵਾਨ ਹੈ, ਔਰ ਮੈਂ ਮੋਦੀ ਜੀ ਨੂੰ ਇਹ ਕਹਿਣਾ ਚਾਹੁੰਦੀ ਹਾਂ, ਮੋਦੀ ਜੀ ਕਿਉਂ ਸਾਡੀ ਨੌਜਵਾਨੀ ਨੂੰ ਖਤਮ ਕਰਨ ਤੇ ਤੁਲੇ ਹੋਏ ਹੋ? ਸਾਨੂੰ ਜਦੋਂ ਇਸ ਘਟਨਾ ਦਾ ਪਤਾ ਲੱਗਿਆ ਤਾਂ ਸਾਨੂੰ ਬਹੁਤ ਇੱਕ ਅਫਸੋਸ ਦੀ ਗੱਲ ਹੈ। ਅੱਜ ਸਾਡੇ ਇੱਥੇ ਸੀਨੀਅਰ ਕੁਛ ਲੀਡਰਸ਼ਿਪ ਵੀ ਪਹੁੰਚ ਰਹੇ ਆ, ਸਰਦਾਰ ਪ੍ਰਭਾਤ ਸਿੰਘ ਬਾਜਵਾ ਜੀ ਔਰ ਸਾਡਾ ਸੂਬਾ ਪ੍ਰਧਾਨ ਸਰਦਾਰ ਰਾਜਾ ਵੜਿੰਗ ਜੀ, ਸਾਡੇ ਸਾਬਕਾ ਐਮਐਲਏ ਸਰਦਾਰ ਜੀਤ ਮਹਿੰਦਰ ਜੀ ਔਰ ਸਾਰਾ ਹਲਕਾ ਖੜਾ। ਔਰ ਬਾਹਲਾ ਕੁਛ ਮੈਂ ਕਹਿੰਦੀ ਨਹੀਂ ਕਿ ਮੇਰੀ ਇੰਨੀ ਚ ਹਿੰਮਤ ਨਹੀਂ ਪੈ ਸਕਦੀ ਵੀ ਮੈਂ ਕੁਛ ਹੋਰ ਕੰਮ, ਕਿਉਂਕਿ ਉਹਨਾਂ ਦੀ ਮਦਰ ਦੀ ਡੈਥ ਹੋਈ ਆ, ਦੋ ਭੈਣਾਂ ਦਾ ਇਕਲੌਤਾ ਭਰਾ ਗਾ, ਔਰ ਅੱਜ ਜੇ ਦੇਖੀਏ ਤਾਂ ਪਰਿਵਾਰ ਦਾ ਇੱਕੋ ਹੀ ਚਿਰਾਗ ਸੀ, ਬੁਝ ਗਿਆ। ਤਾਂ ਬਹੁਤ ਵੱਡੀ, ਇਸ ਤੋਂ ਵੱਡਾ ਦੁੱਖ ਹੋਰ ਕੀ ਹੋ ਸਕਦਾ ਹੈ ਪਰਿਵਾਰ ਲਈ ਤੇ ਔਰ ਸਾਰੇ ਪਿੰਡ ਵਾਸੀ ਲਈ, ਹਲਕੇ ਲਈ? ਇਸ ਤੋਂ ਵੱਡਾ ਦੁੱਖ ਕੋਈ ਨਹੀਂ ਹੋ ਸਕਦਾ ਜਿਹਦਾ ਅੱਜ ਨੌਜਵਾਨ ਪੁੱਤ, ਇਕਲੌਤਾ ਪੁੱਤ ਔਰ ਦੋ ਭੈਣਾਂ ਦਾ ਇਕੱਲਾ ਭਰਾ, ਅੱਜ ਉਹਨਾਂ ਦੇ ਪਰਿਵਾਰ ਤੇ ਕੀ ਬੀਤਦੀ ਹੋਣੀ ਹੈ। ਬਹੁਤ ਵੱਡਾ ਜੀ, ਸਾਨੂੰ ਇੱਕ ਬਹੁਤ ਘਾਟਾ ਪੈ ਰਿਹਾ ਹੈ।
ਕੋਈ ਬੰਦਾ ਆਪਣਾ ਪੰਜਾਬ ਪੁਲਿਸ ਦਾ ਸ਼ਹੀਦ ਹੋਇਆ ਹੈ?
ਨਹੀਂ ਨਹੀਂ, ਇੱਕ ਨਾ ਆਪਣਾ ਆਰਮੀ ਦਾ ਜਵਾਨ ਗਿਆ ਜੀ, ਜਿਹੜਾ ਉਹਨਾਂ ਨਾਲ ਗੱਲਬਾਤ ਕਰਕੇ ਆਇਆ ਜੀ।
ਅੱਛਾ।
ਉਹਨੇ ਗੱਲਬਾਤ ਕੀਤੀ ਤਕਰੀਬਨ 15 ਮਿੰਟ, ਬਹਿਸ ਹੋਈ ਉਹਦੀ ਮੁਲਾਜ਼ਮ ਨੇ, ਫੇਰ ਜਾ ਕੇ ਤਕਰੀਬਨ ਯੂਨੀਫਾਰਮ 'ਚ ਸੀ, ਕਾਲੇ ਰੰਗ ਦੀ ਡਰੈਸ ਸੀ ਉਹਦੀ, ਵੀਡੀਓ ਵੀ ਥੋੜ੍ਹੀ ਥੋੜ੍ਹੀ ਵਾਇਰਲ ਹੋ ਰਹੀ ਹੈ ਜੀ।
ਅੱਛਾ। ਹਾਂ, ਯੂਨੀਫਾਰਮ ਸੀ? ਆਰਮੀ ਆਪਣਾ। ਅੱਛਾ, ਫੇਰ?
ਉਹਨੇ ਜਾ ਕੇ ਗੱਲ ਫੇਰ ਟਕਿਆ ਹੋਇਆ ਜੀ ਜਾ ਕੇ, ਇਹ ਟਕਿਆ ਹੋਇਆ ਤਕਰੀਬਨ 3:15 ਵਜੇ ਜਾ ਕੇ, 3:30 ਵਜੇ ਜਾ ਕੇ ਸ਼ਾਂਤੀ ਹੋਈ ਹੈ।
ਆਪਣੇ ਜਿਹੜੇ ਕਿੰਨੇ ਪਿੱਛੇ ਸੀ ਪੰਜਾਬ ਪੁਲਿਸ ਵਾਲੇ?
ਪੰਜਾਬ ਪੁਲਿਸ ਵਾਲੇ ਤਾਂ ਮੰਨ ਕੇ ਚਲੋ ਵੀ 1.5-2 ਕਿਲੋਮੀਟਰ ਬਾਅਦ ਸੀ।
ਨਹੀਂ, ਇੰਨੇ ਜਦੋਂ ਗੋਲੇ ਦਾਗੇ ਜਾ ਰਹੇ, ਗੋਲੀਆਂ ਵੱਜ ਰਹੀਆਂ ਸਨ, ਕੋਈ ਵੀ ਉੱਥੇ ਕੋਈ ਐਂਬੂਲੈਂਸਸ ਕੋਈ ਕਿਤੇ?
ਨਹੀਂ ਨਹੀਂ, ਕੋਈ ਵੀ ਨਹੀਂ ਸੀ। ਐਂਬੂਲੈਂਸ ਤਾਂ ਹੈ ਜੀ, ਐਂਬੂਲੈਂਸ ਖਾਲਸਾ ਏਡ ਵਾਲਿਆਂ ਦੀ ਐਂਬੂਲੈਂਸ ਸੀ।
ਉਹ ਖਾਲਸਾ ਏਡ ਤੇ ਗਵਰਨਮੈਂਟ ਦੀ ਨਾ ਨਾ ਹੋਈ ਜੀ। ਗਵਰਨਮੈਂਟ ਦੀ।
ਗੌਰਮੈਂਟ ਦੇ ਆਪਾਂ ਨੂੰ ਪੱਕਾ ਕਨਫਰਮ ਨਹੀਂ ਕਰ ਸਕਦੇ ਵੀ ਗੌਰਮੈਂਟ ਦੀ ਐਂਬੂਲੈਂਸ, ਪਰ ਜਿਹੜੀਆਂ ਉੱਥੇ ਤਾਨਾਪੁਰ ਸੀਗੀਆਂ ਪਹਿਲਾਂ ਤੋਂ ਸਵੇਰ ਤੋਂ ਖੜੀਆਂ ਸੀ, ਉਹ ਖਾਲਸਾ ਏਡ ਦੀਆਂ ਵੀ ਖੜੀਆਂ ਸੀਗੀਆਂ ਤਿੰਨ ਐਂਬੂਲੈਂਸ। ਖਾਲਸਾ ਏਡ ਵਗੈਰਾ ਦੇ ਵੀ ਸਾਰਾ ਸਮਾਨ ਸਮੂਨ, ਗੋਲੀਆਂ ਵਗੈਰਾ ਸਭ ਕੁਝ ਚੱਕ ਕੇ ਲੈ ਗਏ ਜੀ ਉਹਨਾਂ ਦਾ, ਪੱਟੀਆਂ ਪੁੱਟੀਆਂ ਵਗੈਰਾ ਜੀ।
ਅੱਛਾ,
ਉੱਥੋਂ ਤੱਕ ਵਧਿਆ ਸੀ। ਹਾਂ, ਤਕਰੀਬਨ ਉਹਨਾਂ ਨੇ 10-15 ਟਰੈਕਟਰ ਵੀ ਮੰਨ ਕੇ ਚੱਲੋ ਉਹ ਅੱਧਾ ਕਿਲੋਮੀਟਰ ਦੇ ਦਾਇਰੇ ਤੱਕ ਆ ਗਏ ਸੀ ਜੀ ਬਾਰਡਰ ਤੋਂ ਲੈ ਕੇ।
ਉਹਨਾਂ ਨੂੰ ਕਿਸ ਤਰ੍ਹਾਂ ਭੰਨਿਆ ਟਰੈਕਟਰ?
ਟਰੈਕਟਰਾਂ ਨੂੰ ਡਾਂਗਾਂ ਨਾਲ ਜੀ, ਟਾਇਰ ਉਹਨਾਂ ਕੋਲ ਇੱਕ ਨਾ ਆਪਣਾ ਜਿਹੜਾ ਸੂਆ ਜਿਹਾ ਜੀ, ਉਹ ਜਦੋਂ ਐਂ ਮਾਰਦੇ ਟਾਇਰ ਦੇ ਵਿੱਚ ਦੀ ਲੰਘ ਜਾਂਦਾ ਜੀ ਨਾਲ ਹੀ।
ਟਾਇਰ ਟੂਰ ਵੀ ਪਾੜ।
ਕੋਈ ਟਰੈਕਟਰ ਦਾ ਟਾਇਰ ਨਹੀਂ ਛੱਡਿਆ, ਕੋਈ ਕੁਝ ਨਹੀਂ ਛੱਡਿਆ ਉਹਨਾਂ ਨੇ। ਘੱਟੋ ਘੱਟ 1.5 ਕਰੋੜ ਦੀ ਪ੍ਰਾਪਰਟੀ ਦਾ ਨੁਕਸਾਨ ਜ਼ਿਮੀਂਦਾਰਾਂ ਦਾ ਉੱਥੇ ਹੋਇਆ ਇਕੱਲੇ ਟਰੈਕਟਰਾਂ ਦਾ।
ਇਹਦਾ ਸਾਰਾ ਕਲੇਮ ਵੀ ਪੈ ਸਕਦਾ।
ਉਹ ਕਲੇਮ ਤੇ ਭਾਜੀ ਕੱਲ੍ਹ ਦੀਆਂ ਗੱਲਾਂ ਪਾਤੀ ਕਲੇਮ।
ਉਹਨੂੰ ਗੱਲ ਹੈ, ਸਰਕਾਰ ਕੁਝ ਤਾਂ ਕਰੇ ਨਾ।
ਪਾਣੀ ਵਾਲੇ ਟੈਂਕੀ 'ਚ ਮਿਰਚਾਂ ਮੁਰਚਾਂ ਸੁੱਟ ਗਏ, ਖੰਡਾਂ ਘੋਲ ਗਏ, ਜਿਹੜਾ ਵੀ ਕੁਛ ਉਹਨਾਂ ਤੋਂ ਹੋਇਆ ਜੀ, ਉਹਦੀ ਬਾਹ ਤਾਂ ਲਾ ਕੇ ਗਏ।
ਜਦੋਂ ਉਹਨਾਂ ਤਿਆਰੀ ਕਰਕੇ ਆਏ ਸੀ।
ਡੋਲ ਗਈ ਸਾਰਾ ਕੁਛ।
ਪਰ ਹੁਣ ਲੋਕਾਂ ਨੂੰ ਚਾਹੀਦਾ ਜੀ ਕਿ ਇੱਥੇ ਬੈਠਣ ਨਾ,
ਮਿਰਚਾਂ ਖੰਡ ਤਾਂ ਹੀ ਲਿਆਉਂਦਾ ਬੰਦਾ ਜੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਹੋਵੇ ਕਿ ਵੀ ਆਹ ਜਾ ਕੇ ਕਰਨਾ ਹੈ ਤੁਸੀਂ।
ਬੈਠਣ ਨਾ। ਇਹ ਸਰਕਾਰਾਂ ਮੂਹਰੇ ਗੱਲ ਰੱਖੀ ਹੈ, ਬੈਠਣ ਨਾ ਲੋਕ। ਅੱਜ ਤਾਂ ਤੁਹਾਡੇ ਬਾਰਡਰਾਂ ਤੇ ਆਏ ਨਾ ਉਹ, ਕੱਲ੍ਹ ਨੂੰ ਤੁਹਾਡੇ ਘਰਾਂ ਚ ਆਉਣਗੇ ਲੋਕੀ, ਗੱਲ ਲੋਕੋ ਯਾਦ ਰੱਖਿਓ। ਜੇ ਅੱਜ ਤੁਸੀਂ ਆਇਆ ਕਿ ਗੱਗੂ ਸ਼ਹੀਦ ਹੋ ਗਿਆ, ਜੇ ਕਿਸੇ ਲਈ ਸ਼ਹੀਦ ਹੋ ਗਿਆ ਤਾਂ ਲੋਕਾਂ ਦੀ ਖਾਤਰ ਜਾਵੇ ਵੀ ਹੋ ਚਾਹੇ।
ਇਹ ਤੇ ਕੋਈ ਦੋ ਰਾਏ ਨਹੀਂ,
ਇਹ ਵੀ ਆਪਣੀ ਖਾਤਰ ਗਿਆ ਸੀ ਨਾ ਉੱਥੇ, 5-6 ਦਿਨ ਤੋਂ ਜਾ ਰਿਹਾ ਸੀ, ਤਾਂ ਅਸੀਂ ਪ੍ਰੋਟੈਸਟ ਕਰ ਰਹੇ ਸੀ।
ਕੋਈ ਦੋ ਰਾਏ ਨਹੀਂ। ਇਹ ਤੇ ਜਿਹੜਾ ਪ੍ਰੋਗਰਾਮ, ਜਿਹੜਾ ਮਨਸੂਬਾ ਹੋ ਸਕਦਾ ਕੋਈ ਹੋਰ ਹੀ ਹੋਵੇ।